ਨਾ ਥੋੜਾ ਜਿਹਾ ਮੈਂ ਆਪਣਾ ਪਰਸਨਲ ਦੱਸਣਾ ਮੈਨੂੰ। ਮੈਂ ਸੋਲਾਂ ਸਾਲ ਆਰਮੀ 'ਚ ਨੌਕਰੀ ਕੀਤੀ ਹੈ ਜੀ, ਪੱਚੀ ਸਾਲ ਮੈਂ ਟੀਚਰ ਹਾਂ, ਤੇ ਉਸ ਤੋਂ ਬਾਅਦ 'ਚ ਹੁਣ ਮੇਰੇ ਪਿੱਛੇ ਛੱਜ ਬੰਨ੍ਹਤਾ ਪਿੰਡ ਦੇ ਲੋਕਾਂ ਨੇ, ਛੱਜ ਬੱਝਾ ਮੇਰੇ ਕਿ ਭਾਵ ਕਹਿੰਦੇ ਤੁਸੀਂ ਅੱਗੇ ਇਕੱਲੇ ਸਰ ਸੀ, ਹੁਣ ਪੰਚ ਨਾਲ ਆ ਕੇ ਸਰਪੰਚ ਬਣਾ ਦੇਣਾ। ਉਹ ਮੇਰੇ ਰੱਬਾ, ਮੈਂ ਕੰਨ ਫੜਦਾ ਵੀ ਇਹਨਾਂ ਕੰਮਾਂ ਤੋਂ। ਇੰਨੀ ਜੈਲਸ, ਇੰਨਾ ਘਟੀਆ ਪੱਧਰ ਦੇ ਸਾਡੇ ਪਿੰਡ ਦੇ ਵਿਚਾਰ ਲੋਕਾਂ ਦੇ ਕਈਆਂ ਦੇ ਆਉਂਦੇ ਨੇ ਨਾ। ਹੁਣ ਮੈਂ ਕਿੱਧਰ ਨੂੰ ਜਾਵਾਂ ਦੱਸਿਓ ਮਾੜਾ ਜਿਹਾ, ਆਹ ਰਿਕਾਰਡ ਹੋ ਜਾਣੀ ਗੱਲ, ਦੇਖਿਓ ਕਿਤੇ। ਜੇ ਤੇ ਮੈਂ ਘਰ ਜਾ ਕੇ ਥੋੜਾ ਜਿਹਾ ਰੋਹਬ ਪਾਉਣਾ ਤੇ ਘਰ ਦੇ ਕਹਿੰਦੇ ਆ ਸਰਪੰਚ ਪਿੰਡ ਦੇ ਆ, ਜਾ ਕੇ ਆਪਣਾ ਕੰਮ ਕਰੋ। ਤੇ ਪਿੰਡ ਦੇ ਜੇ ਕੋਈ ਜਿਹੜਾ ਆਪੋਜੀਸ਼ਨ ਵਾਲਾ ਉਹ ਕਹਿੰਦਾ ਸਰਪੰਚ ਹੋਏਗਾ ਘਰ ਹੋਏਗਾ, ਮੈਂ ਇਹਨੂੰ ਕਿੱਥੇ ਜਾਵਾਂ ਦੱਸੋ ਜੀ। ਥੋੜਾ ਜਿਹਾ ਮੁਸ਼ਕਲ ਆਈ ਸਟੇਬਲ ਜੌਬ ਤੋਂ ਆ ਕੇ ਨਾ, ਇਹ ਪੋਲੀਟੀਕਲ ਇਸ਼ੂ ਬਹੁਤ ਹੈ, ਪਰ ਮੇਰਾ ਪਿੰਡ ਵੱਡਿਆਂ ਭਾਗਾਂ ਵਾਲਾ ਕਿ ਸਾਡੇ ਪਿੰਡ ਵਿੱਚ ਆਪੋਜੀਸ਼ਨ ਨਹੀਂ ਹੈ, ਸੱਤੇ ਮੈਂਬਰ ਸਾਡੇ ਰਲ ਕੇ ਚੱਲਦੇ ਨੇ। ਅਸੀਂ ਇੱਕ ਸੋਲਿਡ ਵੇਸਟ ਪਲਾਂਟ ਬਣਾ ਲਿਆ ਜੀ ਕੂੜਾ ਬਾਹਰ ਕੱਢਣ ਵਾਸਤੇ, ਉੱਤੇ ਤਕਰੀਬਨ ਛੇ ਤੋਂ ਸੱਤ ਲੱਖ ਰੁਪਏ ਲੱਗ ਗਏ ਆ। ਛੱਪੜ ਇੱਕ ਪੂਰ ਕੇ ਉਹਦੇ ਤੇ ਓਪਨ ਜਿਮ ਲਾਤਾ, ਆਉਂਦੇ ਜਾਂਦੇ ਲੱਖਣ ਕਲਾਂ ਵਿੱਚ ਦੀ ਦੇਖ ਲਿਓ। ਇੱਕ ਮੋੜ ਸੀ ਨਿੱਜੀ ਤੌਰ ਦੇ ਉੱਤੇ, ਬਹੁਤ ਗੱਡੀ ਨਹੀਂ ਸੀ ਮੁੜਦੀ, ਵੱਡੇ ਟਰੱਕ ਮੁੜਦੇ ਨਹੀਂ ਸੀ। ਕਿਸੇ ਤੋਂ ਪਰਸਨਲੀ ਬੱਚਾ ਮੇਰਾ ਸਟੂਡੈਂਟ ਸੀ, ਉਹ ਤੋਂ ਘਰ ਦਾ ਥਾਂ ਲਿਆ ਜੀ, ਦੋ ਖਾਨੇ ਲਏ ਤੇ ਮੋੜ ਖੁੱਲਾ ਕਰਤਾ ਲੱਖਣ ਨੂੰ ਭੁਲੱਥ ਤੋਂ ਜਾਂਦਿਆਂ ਦੇਖ ਲਿਓ ਜੀ। ਫਿਰ ਹੋਰ ਜਿੰਨਾ ਕੁ ਹੋ ਸਕੇ, ਜੇ ਨਾ ਇਹ ਸੂਤ ਆਵੇ ਨਾ ਤੇ ਮੈਂ ਮੂੰਹ ਤੇ ਕੱਪੜਾ ਕੁਪੜਾ ਬੰਨ੍ਹ ਕੇ ਨਾਲ ਹੀ ਆਪ ਹੀ ਸਾਫ਼ ਕਰ ਲੈਣਾ, ਕੋਈ ਇਤਰਾਜ਼ ਨਹੀਂ ਹੈ। ਸ਼ਬਦ ਆਉਂਦਾ ਉੱਥੇ ਗੁਰਬਾਣੀ ਦਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹ ਲੜਾਈਐ। ਜੇ ਦੁਨੀਆ ਤੋਂ ਬਾਂਹ ਖੜੀ ਕਰਕੇ ਜਿੱਤ ਕੇ ਜਾਣਾ ਤੇ ਕੰਮ ਹੱਥੀਂ ਕਰੋ ਜੀ, ਆਪ ਕਰਨਾ ਪੈਣਾ। ਉਹ ਕੱਲਾ ਕਲਗਾ ਨਾ ਲਾਇਓ ਕਿ ਮੈਂ ਸਰਪੰਚ ਹਾਂ ਤੇ ਮੈਂ ਮੈਂਬਰ ਹਾਂ। ਤੇ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਸਾਰਿਆਂ ਦੇ ਚਿਹਰੇ ਦਰਸ਼ਨ ਕੀਤੇ ਨੇ, ਪਰ ਇਹਨੂੰ ਇੰਪਲੀਮੈਂਟ ਕਰੋ, ਸੁਣ ਕੇ ਛੱਡਣਾ ਨਹੀਂ ਕਿ ਬੰਦੇ ਉਹ ਉੱਥੇ ਜਾ ਕੇ ਕਹਿਣਗੇ ਜੀ ਤੁਹਾਡੀ ਸਪੀਚ ਵਧੀਆ ਸੀ, ਫੂਕ ਮੈਨੂੰ ਦਿੰਦੇ ਨੇ ਵੈਸੇ, ਪਰ ਨਹੀਂ, ਕਿਉਂਕਿ ਮੇਰੇ ਕੋਲ ਸਪੀਚ ਨਹੀਂ, ਮੇਰੇ ਕੋਲ ਪ੍ਰੈਕਟੀਕਲ ਵਰਕ ਵੀ ਹੈ, ਅਸੀਂ ਕਰ ਰਹੇ ਹਾਂ। ਗਵਾਹੀ ਭਰਾ ਲਿਓ ਭਾਵੇਂ ਇਹਨਾਂ ਕੋਲ ਸਾਰਿਆਂ ਕੋਲੋਂ। ਜਿੱਥੇ ਕਦੇ ਨਾਲੇ ਚੋਂ ਕੋਈ ਗੰਦ ਨਹੀਂ ਕੱਢੇਗਾ, ਉੱਥੇ ਆਪਾਂ ਲੱਗੇ ਮਿਲਾਂਗੇ ਤੁਹਾਨੂੰ। ਕੰਮ ਕਰਨਾ ਦੁਨੀਆ ਦੇ ਵਿੱਚ ਜੇ ਆਏ ਆ, ਜੀਵਨ ਬਾਰ-ਬਾਰ ਨਹੀਂ ਮਿਲਣਾ, ਇਹਦਾ ਫਾਇਦਾ ਲਈਏ ਆਪਾਂ। ਮੌਕਾ ਮਿਲਿਆ, ਸਤਿਗੁਰ ਨੇ ਬਖਸ਼ਿਸ਼ ਕੀਤੀ ਹੈ ਤੁਹਾਨੂੰ। ਕਿੰਨਾ ਸਾਡੇ ਪਿੰਡ ਦੀ ਚੌਵੀ ਸੌ ਵੋਟ ਹੈ ਜੀ। ਚੌਵੀ ਸੌ ਵੋਟ ਦਾ ਮੈਨੂੰ ਨਹੀਂ ਪਤਾ ਹੋਣਾ ਕਿਹਦਾ ਨਾਂ ਕੀ ਹੈ, ਬੇਟੀ ਦਾ ਨਾਂ ਕੀ ਹੈ, ਪਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਕੁਲਦੀਪ ਸਿੰਘ ਸਾਡੇ ਪਿੰਡ ਦਾ ਸਰਪੰਚ ਹੈ। ਤੁਸੀਂ ਹਾਈਲਾਈਟ ਹੋ ਗਏ, ਤੁਸੀਂ ਲੋਕਾਂ ਦੇ ਵਿੱਚ ਆ ਗਏ। ਫਿਰ ਜਿਹੜਾ ਆਗੂ ਅੱਗੇ ਆ ਗਿਆ ਨਾ, ਤੇ ਆਗੂ ਫਿਰ ਅਗਵਾਈ ਚੰਗੀ ਕਰੇ, ਪਾਰਟੀਬਾਜ਼ੀ ਨਾ ਕਰਿਓ। ਉਹ ਜਾਤ ਪਾਤ, ਭੇਦ ਭਾਵ, ਊਚ ਨੀਚ, ਗਲੀ ਮਹੱਲਾ, ਰੰਗ ਨਸਲ ਨਾ ਵੇਖੇ, ਫਿਰ ਪਿੰਡ ਹੈ ਤੇ ਪਿੰਡ ਹੈ। ਮੈਂ ਤਾਂ ਇਹੀ ਕਹਾਂਗਾ ਤੁਹਾਨੂੰ, ਜੇ ਤੁਸੀਂ ਇਹਨੂੰ ਇੰਪਲੀਮੈਂਟ ਕਰ ਲਓਗੇ, ਆਹ ਸਮਾਜ ਤੁਹਾਡਾ ਸੁਧਰ ਜਾਏਗਾ। ਤੇ ਸੱਚੇ ਪਾਤਸ਼ਾਹ ਦੇ ਅੱਗੇ ਮੈਂ ਅਰਦਾਸ ਕਰਦਾ ਕਿ ਤੁਹਾਨੂੰ ਸਾਰੇ ਵੱਖ-ਵੱਖ ਆਏ ਹੋਏ ਵਰਕਰਸ ਨੂੰ।